ਸਭ ਤੋਂ ਪਹਿਲਾ ਮੱਥਾ ਸਿੱਖ ਇਤਿਹਾਸ ਦੇ ਵਿੱਚ ਕਿੱਥੇ ਟਿਕਿਆ ਹੈ ਭਲਾ? ਧਿਆਨ ਦੇ ਕੇ ਸੁਣਿਓ। ਸਭ ਤੋਂ ਪਹਿਲਾਂ ਗੋਲਕ ਦਾ ਜਨਮ ਪਤਾ ਕਿੱਥੇ ਹੋਇਆ ਸੀ? ਆ ਜਿਹੜੀ ਰਸਮ ਤੁਰੀ ਮੱਥਾ ਟਿਕਾਈ ਦੀ, ਆਪ ਜੀ ਆਪਣੀ ਸੁਰਤ ਨੂੰ ਇੱਥੋਂ ਚੁੱਕੋ, ਉਹ ਲਹਿੰਦੇ ਪੰਜਾਬ ਪਾਕਿਸਤਾਨ ਦੀ ਧਰਤੀ ਤੇ ਜਾਣਾ ਪੈਣਾ। ਉੱਥੇ ਇੱਕ ਬਾਬੇ ਨਾਨਕ ਦਾ ਪ੍ਰੇਮੀ ਸੀ ਜਿਹਦਾ ਨਾਮ ਸੀ ਰਾਏ, ਬੋਲੋ ਅੱਧਾ, raebular. ਸ਼ਾਬਾਸ਼। ਉਹਨੇ ਗੁਰੂ ਨਾਨਕ ਦੀਆਂ ਤਿੰਨ ਘਟਨਾ ਵੇਖੀਆਂ ਸੀ, ਕਿਉਂਕਿ ਤਿੰਨ ਸੱਸੇ ਆ ਜੀ ਗੁਰਮਤਿ ਵਿੱਚ: ਸੱਸਾ ਸੁਣਨਾ, ਸੱਸਾ ਸਮਝਣਾ ਤੇ ਸੱਸਾ ਸਮਾ ਜਾਣਾ। ਪਹਿਲਾ ਸੱਸਾ ਤੁਹਾਡੇ ਲਾਗੇ ਖਡੂਰ ਸਾਹਿਬ ਬਾਬੇ ਜੋਧ ਦੇ ਨਾਂ ਤੇ ਗੇਟ ਆ, ਤੇ ਬਾਬੇ ਜੋਧ ਨੇ ਪੜ੍ਹੀ ਬਾਣੀ ਤੇ ਬਾਬੇ ਲਹਿਣੇ ਦੇ ਪੈ ਗਈ ਕੰਨੀ। ਪਹਿਲਾ ਸੱਸਾ ਸੁਣਨਾ, ਸੁਣਿਆ ਨਾ ਜਦੋਂ ਉਹਨੇ, ਬਾਬੇ ਲਹਿਣੇ ਨੇ ਭਾਈ ਜੋਧ ਨੂੰ ਸੁਣਿਆ, ਤੇ ਜਦੋਂ ਸੁਣਿਆ ਤੇ ਸਮਝ ਆਈ ਤੇ ਕਹਿੰਦੇ ਬਾਬਾ ਗਾਉਂਦਾ ਕੀ ਆ? ਕਹਿੰਦੇ ਬਾਣੀ। ਕਹਿੰਦੇ ਜਿਹਦੀ ਬਾਣੀ 'ਚ ਇੰਨਾ ਆਨੰਦ ਹੈ, ਇੱਕ ਵਾਰੀ ਮਿਲਾਓ ਹਾਂ, ਕਿੱਥੇ ਰਹਿੰਦੇ ਐ? ਕਹਿੰਦੇ ਕਰਤਾਰਪੁਰ ਸਾਹਿਬ। ਸੁਣਿਆ, ਸਮਝਿਆ ਤੇ ਚਲੇ ਗਏ ਕਰਤਾਰਪੁਰ, ਮੁੜ ਕੇ ਆਏ ਨਹੀਂ। ਆਖੋ ਸਤਨਾਮ। ਸਮਾ ਗਏ। इश्क की भट्ठी में जिस्म ढाल कर कुंदन कर दिया, लहने से अंगद, अंगद से अल्लाह कर दिया। ਕਿਆ ਬਾਤ ਆ। ਤੁਸੀਂ ਵੱਡਾ ਦਾਨ ਕੀਤਾ ਸਾਰਿਆਂ ਨੇ। ਹੁਣ ਕਈ ਗਰੀਬ ਬੈਠੇ ਮੇਰੇ ਵਰਗੇ, ਕੋਈ 100 ਕਿੱਲੇ ਵਾਲਾ ਬੈਠਾ ਕੋਈ, ਪਰ ਆਹ ਦਾਨ ਸਾਰਿਆਂ ਨੇ ਸਭ ਤੋਂ ਵੱਡਾ ਕੀਤਾ, ਇੱਕ ਪੁੰਨ ਕੀਤਾ। ਜਦੋਂ ਆਪਾਂ ਸੋਹਿਲਾ ਸਾਹਿਬ ਪੜ੍ਹਦੇ ਨਾ, ਉੱਥੇ ਬਚਨ ਆਉਂਦਾ, ਕਰ ਡੰਡੌਤ ਪੁੰਨ ਵੱਡਾ ਹੈ। ਵੱਡਾ ਪੁੰਨ ਪਤਾ ਕਿਹੜਾ? ਕਹਿੰਦੇ ਮਹਾਰਾਜ ਜਦੋਂ ਮੈਂ ਤੇਰੇ ਘਰ ਮੱਥਾ ਟੇਕਣ ਆਉਣਾ ਹੋਵੇ, ਜੇ ਮੈਂ ਜੇਬਾਂ 'ਚ ਹੱਥ ਮਾਰਾਂ, ਮੇਰੇ ਕੋਲ ਕੁਛ ਨਹੀਂ ਆ, ਨਾ ਆਟਾ ਹੀ ਹੈਗਾ, ਨਾ ਦਾਣੇ ਹੈਗੇ, ਨਾ ਪੈਸੇ ਹੈਗੇ, ਮੈਂ ਮੱਥਾ ਕਾਹਦਾ ਟੇਕਾਂ? ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਵਾਜ਼ ਆਈ, ਕਹਿੰਦੇ ਪੁੱਤ ਵੇ ਤੇਰੇ ਕੋਲ ਕੁਝ ਨਹੀਂ ਮੱਥਾ ਟੇਕਣ ਨੂੰ? ਹਾਂ ਬਾਬਾ ਜੀ ਕੁਝ ਨਹੀਂ ਆ। ਕਹਿੰਦੇ ਫਿਰ ਇੱਕ ਪਰਨਾ ਹੈਗਾ ਈ ਤੇ ਗਲ 'ਚ ਪਾ ਲਾ, ਇਹ ਹਜ਼ੂਰੀਆ ਏ, ਨਿਮਰਤਾ ਦੀ ਨਿਸ਼ਾਨੀ ਹੈ। ਤੇ ਦੋਵੇਂ ਹੱਥ ਜੋੜ ਕੇ ਤੇ ਉਹ ਮੇਨ ਗੇਟ ਤੋਂ ਏਦਾਂ ਹੀ ਤੁਰਿਆ ਆਉਣਾ ਸਾਹਮਣੇ ਸਤਿਗੁਰੂ ਦੇ। ਆਖੋ ਸਤਨਾਮ। ਆ ਜਿਹੜੀ ਹੈ ਨਾ ਫੀਲਿੰਗ, ਇੱਧਰ ਦੇਖਿਓ, ਇਹਨੂੰ ਕਹਿੰਦੇ ਕਰ ਡੰਡੌਤ ਪੁੰਨ ਵੱਡਾ ਹੀ। ਵੱਡਾ ਪੁੰਨ ਕੀਤਾ ਜਿਹਨੇ ਦੋਵੇਂ ਹੱਥ ਜੋੜੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਤੁਸੀਂ ਦੋ ਕੰਮ ਕੀਤੇ ਹੁਣ, ਇੱਕ ਵੱਡਾ ਦਾਨ ਕੀਤਾ ਤੇ ਇੱਕ ਵੱਡਾ ਪੁੰਨ ਕੀਤਾ ਜੀ। ਤੇ ਕਰਮਾਂ ਵਾਲਿਓ, ਸਭ ਤੋਂ ਪਹਿਲਾ ਮੱਥਾ ਟਿਕਾਈ ਗੁਰੂ ਨਾਨਕ ਸਾਹਿਬ ਜੀ ਨੂੰ ਟੇਕਣ ਵਾਲਾ raebular ਹੈ। ਪਤਾ ਕਿੰਨਾ ਮੱਥਾ ਟੇਕਿਆ ਸੀ ਉਹਨੇ? 750 ਮਰੱਬਾ।
ਤੇ ਜਦੋਂ ਮੈਂ ਪਹਿਲੀ ਵਾਰੀ ਪੜ੍ਹਿਆ ਤੇ ਮੈਨੂੰ ਨਹੀਂ ਸੀ ਪਤਾ ਵੀ ਮੁਰੱਬਾ ਕੀ ਹੁੰਦਾ। ਆਖੋ ਵਾਹਿਗੁਰੂ। ਕਹਿੰਦੇ 25 ਕਿੱਲਿਆਂ ਦਾ ਟੱਕ ਉਹਨੂੰ ਮੁਰੱਬਾ ਕਹਿੰਦੇ। ਤੇ ਮੈਂ ਫਟਾਫਟ ਉਹਨੂੰ ਵੰਡੋ ਕੀਤੀ, ਗੁਣਾ ਕੀਤੀ, 750 ਨੂੰ 25 ਨਾਲ। ਮੋਬਾਈਲ ਤੁਹਾਡੇ ਕੋਲ ਹੋਣਾ, ਲੱਗ ਪਿਓ ਕਿਤੇ, ਆਖੋ ਸਤਨਾਮ। ਬਾਅਦ ਚ ਜਾ ਕੇ ਗੁਣਾ ਕਰਿਓ, 18,750 ਕਿੱਲੇ ਜ਼ਮੀਨ ਬਣਦੀ ਹੈ, ਜਿਹੜੀ ਸਭ ਤੋਂ ਪਹਿਲੀ ਮੱਥਾ ਟਿਕਾਈ ਸੀ ਸਿੱਖ ਇਤਿਹਾਸ 'ਚ, ਜਿੱਥੇ nankana sahib ਬਣਿਆ। ਗੱਜ ਕੇ ਆਖੋ ਸਤਨਾਮ।